ਆਹ ਆਹ ਆਹ
ਓ ਲਾਲਾ ਕਿਹੜੀ ਖੁਸ਼ੀ ਚ ਨੱਚੀ ਜਾਂਦਾ ਤੂੰ?
ਓਏ ਖੁਸ਼ੀ ਦਾ ਤਾਂ ਨੱਚਦਾ ਪੜਾਕਿਆਂ ਦੀ ਸਕੀਮ ਦੇ ਵਿੱਚ 11 ਨਾਮ 11 ਹਾਂ, ਪੜਾਕੇ ਇਹੋ ਜਿਹੇ ਨੇ ਲੋਕਾਂ ਨੇ 12 ਵਜੇ ਤੱਕ ਵੱਜਦੇ ਨੇ, ਆਪਣੇ ਦਾ ਤੜਕੇ ਦੇ 5 ਵਜੇ ਤੱਕ ਵੱਜੂਗਾ।
ਓ ਸਾਲਾ ਜੀ। ਫਿਰ ਆਪਾਂ ਤਾਂ ਇੱਥੇ ਹੀ ਲੈਣੇ ਆਗੇ ਹੁਣ।
ਇੱਥੋਂ ਹੀ ਲੈਣਾ ਰੇਟ ਵੀ ਬੋਲਦੇ ਆ ਬੱਲੇ ਬੱਲੇ ਕਰਾਤੀ ਜੋਗੇ ਸ਼ਹਿਰ ਦੇ ਵਿੱਚ ਪਿਓ ਪੁੱਤਾਂ ਨੇ ਆਹ ਸੇਲ ਫੇਰ ਲਾ ਦਿੱਤੇ ਉਹ ਰੇਟ ਦਾ ਚਾਨਣ ਪਵਾ ਦੇ।
ਨਮਸਕਾਰ ਲਾਲਾ ਜੀ ਹਾਂਜੀ ਲਾਲਾ ਜੀ, ਹਾਂਜੀ। ਲੋਕ ਦਿੰਦੇ ਨੇ 800 ਰੁਪਏ ਦੇ ਇੱਕ, ਆਪਾਂ 1000 ਦੇ ਤਿੰਨ।
ਹਜ਼ਾਰ ਦੇ ਤਿੰਨ।
25 ਸ਼ਾਟ ਕ੍ਰੈਕਲਿੰਗ ਸ਼ਾਟ ਨਾਲੇ।
ਅਸਿਆ।
ਮੁਰਗਾ ਪੜਾਕਾ 10 ਰੁਪਏ ਦਾ।
ਕੁੱਲ 10 ਰੁਪਏ ਦਾ।
ਚੱਕਰੀ 5 ਰੁਪਏ ਦੀ।
ਕੁੱਲ 5 ਰੁਪਏ ਦੀ ਚੱਕਰੀ।
ਬੁਲਟ ਬੰਬ 3 ਰੁਪਏ ਦਾ।
ਕੁੱਲ 3 ਰੁਪਏ ਦਾ।
ਫੁੱਲਚੜੀ 5 ਰੁਪਏ ਦੀ।
ਫੁੱਲ ਝੜੀ 5 ਰੁਪਏ ਦੀ।
ਆਤਿਸ਼ਬਾਜ਼ੀ ਵੀ 5 ਰੁਪਏ ਦੀ।
ਅਸਾਂ ਮੈਨੂੰ ਰਿੰਕ ਹੁਣ ਐ ਦੱਸ ਵੀ ਨਾਮ ਕਿਵੇਂ ਨਿਕਲਣਗੇ?
ਆਪਾਂ 11 ਕੁੱਲ ਇਨਾਮ ਰੱਖੇ ਨੇ ਜੀ।
ਹਾਂਜੀ।
ਇੱਕ ਚ ਹੈਗੀ ਆ ਵਾਸ਼ਿੰਗ ਮਸ਼ੀਨ।
ਠੀਕ ਆ।
ਕੁੱਲ 11 ਇਨਾਮ ਨੇ, 1000 ਰੁਪਏ ਪੜਾਕੇ ਨਾਲ ਇੱਕ ਇਨਾਮੀ ਕੂਪਨ ਫ੍ਰੀ।
ਕੂਪਣ ਪਊਗਾ? ਜੇ ਤਿੰਨ ਕੂਪਣ ਪੈਣਗੇ ਇਹ ਨਾਮ ਕਦੋਂ ਕੱਢੋਗੇ ਜੀ ਫਿਰ?
ਹਾਂਜੀ, 2000 ਪੜਾਕੇ ਨਾਲ ਤਿੰਨ ਕੂਪਨ। ਹਾਂਜੀ। ਦੀਵਾਲੀ ਤੋਂ 2 ਦਿਨ ਬਾਅਦ।
ਅੱਜ ਇੱਕੋ ਵੀ ਕਰਾਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਜੋਗੇ ਦੇ ਵਿੱਚ ਬੱਸ ਸਟੈਂਡ ਤੇ ਭਾਈ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ, ਜੇ ਭੁਲੇਖਾ ਦੇ ਸਾਹਿਬ ਫੋਨ ਮਾਰ ਦਿਓ ਰਿੰਕੂ ਨੂੰ।
ਬੱਸ ਸਟੈਂਡ ਜੋਗਾ। ਫੋਨ ਮਾਰ ਦਿਓ ਜੀ।